ਅਸਮ ਦੀ Dibrugarh ਜੇਲ੍ਹ ਵਿੱਚ ਬੰਦ ਭਾਈ Amritpal Singh ਅਤੇ ਸਾਥੀਆਂ ਦੀ ਭੁੱਖ ਹੜਤਾਲ ਇੱਕੀਵੇਂ ਦਿਨ 'ਚ ਦਾਖਲ ਹੋ ਚੁੱਕੀ ਹੈ। ਤੋ ਜਿਹੇ 'ਚ ਚਾਹੇ ਪਰਿਵਾਰਾਂ ਸਮੇਤ ਵੱਡੀ ਗਿਣਤੀ ਵਿੱਚ ਸਿੰਘ ਅ, ਦਰਬਾਰ ਸਾਹਿਬ ਨੇੜਲੇ ਵਿਰਾਸਤੀ ਮਾਰਗ ਤੇ ਵੀ ਧਰਨੇ ਤੇ ਡਟੇ ਹੋਏ ਨੇ, ਪਰ ਜਦੋਂ ਅ, ਭੁੱਖ ਹੜਤਾਲ ਦੀ ਖਬਰ ਆਂਦੀ ਹੈ ਕਿ ਇੱਕੀਵੇਂ ਦਿਨ 'ਚ ਦਾਖਲ ਹੋ ਚੁ- ਹੋ ਚੁੱਕੀ ਹੈ ਔਰ ਤਿੰਨ ਅ, ਜੋ ਬ- ਬੰਦੀ ਸਿੰਘ ਨੇ ਉਹਨਾਂ ਦੀ ਹਾਲਤ ਇੰਨੀ ਕੁ ਮਾੜੀ ਹੈ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਜਾ ਚੁੱਕਿਆ ਹੈ, ਤੋ ਜਿਹੇ 'ਚ ਮਾਪਿਆਂ 'ਚ, ਪਰਿਵਾਰਕ ਮੈਂਬਰਾਂ 'ਚ ਅ, ਚਿੰਤਾ ਵਧਣੀ ਵਾਜਬ ਹੈ। ਤੋ ਭਾਈ Amritpal Singh ਦੇ ਮਾਤਾ ਬਲਵਿੰਦਰ ਕੌਰ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਇੱਕੀ ਦਿਨ ਹੋ ਚੁੱਕੇ ਭੁੱਖ ਹੜਤਾਲ ਨੂੰ, ਕੀ ਹਾਲਾਤ ਨੇ ਜੇਲ੍ਹ ਚੋਂ, ਕੀ ਖਬਰ ਆ ਰਹੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹਾਲਾਤ ਇਹ ਆ ਕਿ ਤਿੰਨ ਦਿਨ ਤੋਂ ਉਹਨਾਂ ਦਾ ਫੋਨ ਨਹੀਂ ਆ ਰਿਹਾ, ਫੋਨ ਵੀ ਉਹਨਾਂ ਨੇ ਬੰਦ ਕਰਵਾ ਦਿੱਤੇ ਆ। ਹੁਣ ਸਾਨੂੰ ਹਾਲ ਹਾਲਾਤ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਵੀ ਉਹਨਾਂ ਦੀ ਕਿੱਦਾਂ ਦੀ ਹਾਲਾਤ ਆ। ਹੁਣ ਸੁਣਨ ਚ ਆ ਰਿਹਾ ਵੀ ਭਾਈ ਸਾਹਿਬ ਦੀ ਵੀ ਸਿਹਤ ਖਰਾਬ ਆ, ਪੱਪਲਪ੍ਰੀਤ ਦਾ ਵੀ ਦੱਸਿਆ ਵੀ ਬਹੁਤ ਜ਼ਿਆਦਾ ਸੀਰੀਅਸ ਵਾ। ਤੇ ਅੱਜ ਮਤਲਬ ਉਹਨਾਂ ਦੀ ਭਾਈ ਸਾਹਿਬ ਦੀ ਸਿੰਘਣੀ ਉੱਥੇ ਪਾਣੀ ਦੇਣ ਗਈ, ਜਿੱਦਾਂ ਬਾਹਰ ਦਾ ਪਾਣੀ ਪੀਂਦੇ ਸੀ, ਅੰਦਰ ਪਾਣੀ ਬਹੁਤ ਖਰਾਬ ਆ, ਉਹਨਾਂ ਪਾਣੀ ਵੀ ਅੰਦਰ ਨਹੀਂ ਲੰਘਣ ਦਿੱਤਾ। ਹੁਣ ਇਹ ਪਤਾ ਨਹੀਂ ਉਹਨਾਂ ਦੀ ਕੀ ਮਿਲੀ ਭੁਗਤ ਆ ਵੀ ਅੰਦਰ ਸਿੰਘਾਂ ਨੂੰ ਕੀ ਕਰਨਾ ਚਾਹੁੰਦੇ। ਸਾਨੂੰ ਬਹੁਤ ਅਸੀਂ ਇਸ ਗੱਲ ਤੋਂ ਮਤਲਬ ਦੁਖੀ ਆ ਕਿ ਅੰਦਰ ਪਤਾ ਨਹੀਂ ਸਿੰਘਾਂ ਨਾਲ ਕਿੱਦਾਂ ਦੇ ਹਾਲਾਤ ਆ। ਅੱਗੇ ਤਾਂ ਫੋਨ ਤੇ ਮਾੜਾ ਮੋਟਾ ਪਤਾ ਲੱਗ ਜਾਂਦਾ ਸੀ ਉਹਨਾਂ ਦੀ ਸਿਹਤ ਦਾ।
ਮਤਲਬ ਤਿੰਨ ਦਿਨ ਤੋਂ ਤੁਹਾਡਾ ਕੋਈ ਰਾਬਤਾ ਨਹੀਂ ਅ, Amritpal Singh ਤੇ ਹੋਰ ਸਾਥੀ, ਕਿਸੇ ਪਰਿਵਾਰਕ ਮੈਂਬਰ ਦਾ ਕੋਈ ਰਾਬਤਾ?
ਹਾਂ, ਕਿਸੇ ਪਰਿਵਾਰਕ ਮੈਂਬਰ ਦਾ ਨਹੀਂ ਕੋਈ ਰਾਬਤਾ। ਤਿੰਨ ਦਿਨ ਤੋਂ ਉਹਨਾਂ ਸਾਰੇ ਸਿੰਘਾਂ ਦੇ ਫੋਨ ਬੰਦ ਕਰਾ ਤੇ, ਅੱਗੇ ਇੱਕ ਵੀ ਸਿੰਘ ਦਾ ਆ ਜੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਸੀ ਵੀ ਠੀਕ ਠਾਕ ਆ। ਹੁਣ ਤਿੰਨ ਦਿਨ ਤੋਂ ਫੋਨ ਵੀ ਬੰਦ ਵਾ, ਅੱਜ ਪਾਣੀ ਵੀ ਅੰਦਰ ਨਹੀਂ ਜਾਣ ਦਿੱਤਾ।
ਕਿਸੇ ਵੀ ਪਰਿਵਾਰਕ ਮੈਂਬਰ ਨੂੰ ਮੁਲਾਕਾਤ ਕੀਤੇ ਕਿੰਨੀ ਦੇਰ ਹੋ ਚੁੱਕੀ ਹੈ?
ਸਾਨੂੰ ਡੇਢ ਦੋ ਤਿੰਨ ਮਹੀਨੇ ਹੋ ਗਏ ਆ ਮੁਲਾਕਾਤ ਕੀਤੀ ਨੂੰ। ਭਾਈ ਸਾਹਿਬ ਦੀ ਸਿੰਘਣੀ ਕਰਦੀ ਮੁਲਾਕਾਤ, ਉਹ ਵੀ ਬੁੱਧਵਾਰ ਦੀ ਕਰਕੇ ਆਈ ਆ, ਤੇ ਉਦੋਂ ਤੋਂ ਬਾਅਦ ਫੋਨ ਵੀ ਹੁਣ ਤਿੰਨ ਦਿਨ ਤੋਂ ਬੰਦ ਕਰਾਤੇ।
ਅੱਛਾ, ਹੁਣ ਖਬਰ ਤੁਹਾਨੂੰ ਇਹ ਰਿਹਾ ਕਿ ਪੀਣ ਵਾਲਾ ਪਾਣੀ ਵੀ ਜਿਹੜਾ ਜਿਹੜਾ ਬਾਹਰੋਂ ਸਾਫ਼ ਭੇਜਿਆ ਜਾਂਦਾ ਸੀ, ਉਹ ਵੀ ਬੰਦ ਕਰਵਾ ਦਿੱਤਾ।
ਹਾਂਜੀ, ਅੱਗੇ ਵੀ ਬਾਹਰੋਂ ਹੀ ਪਾਣੀ ਜਾਂਦਾ ਸੀ ਸਾਰਾ, ਹੁਣ ਇਹਨਾਂ ਨੇ ਅੱਜ ਉਹ ਵੀ ਨਹੀਂ ਲੰਘਣ ਦਿੱਤਾ ਪਾਣੀ, ਕਿਉਂਕਿ ਉੱਥੋਂ ਦਾ ਪਾਣੀ ਬਹੁਤ ਖਰਾਬ ਆ ਸ਼ਾਮ ਦਾ। ਤੇ ਇੱਕ ਅੱਗੇ ਭੁੱਖ ਹੜਤਾਲ ਦੇ ਇੱਕੀਵੇਂ ਦਿਨ ਵਿੱਚ ਵਾ, ਤੇ ਉਹ ਗੰਦਾ ਪਾਣੀ ਪੀਣਗੇ ਤੇ ਉਹ ਕਿੱਦਾਂ ਉਹਨਾਂ ਦੀ ਸਿਹਤ, ਇਹ ਪਤਾ ਨਹੀਂ ਹੁਣ ਕੀ ਕਰਨਾ ਚਾਹੁੰਦੇ, ਇਹਨਾਂ ਦੀ ਮੁਲੀ ਭੁਗ ਮਿਲੀ ਭੁਗਤ ਵਾ। ਤੇ ਸਾਨੂੰ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਕੋਈ ਸਿੰਘਾਂ ਨੂੰ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅੰਦਰ ਪਤਾ ਨਹੀਂ ਇਹਨਾਂ ਦੇ ਕੀ ਅੰਦਰ ਚੱਲ ਰਿਹਾ ਵਾ ਵੀ ਜਿਹੜਾ ਅੱਜ ਪਾਣੀ ਵੀ ਉਹਨਾਂ ਦਾ ਅੰਦਰ ਜਾਣਾ ਬੰਦ ਕਰ ਦਿੱਤਾ। ਕੁਛ ਪਾਣੀ ਪੀ ਰਹੇ, ਹੋਰ ਤੇ ਕੁਛ ਲੈ ਨਹੀਂ ਰਹੇ।
ਇੱਕ ਇੱਕ ਹੋਰ ਜੇਲ੍ਹ ਤੋਂ ਖਬਰ ਆ ਰਹੀ ਕਿ ਅ, ਜੇਲ੍ਹ ਦੇ ਸੁਪਰਡੈਂਟ ਨਿਪਿਨ ਦਾਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈ, ਅ, ਕਿਉਂਕਿ ਜੇਲ੍ਹ ਚੋਂ ਜੋ ਸੈੱਲ ਚੋਂ ਸਮਾਨ ਬਰਾਮਦ ਕੀਤਾ ਗਿਆ, ਮੋਬਾਈਲ ਜਾਂ ਹੋਰ ਇਤਰਾਜ਼ਯੋਗ ਵਸਤਾਂ, ਉਹਦੇ ਚੱਲਦਿਆਂ ਨਿਪਿਨ ਦਾਸ ਦੇ ਖਿਲਾਫ ਜਿਹੜੀ ਹੈ ਸਰਕਾਰ ਵੱਲੋਂ ਅ, ਕਾਨੂੰਨੀ ਕਾਰਵਾਈ ਕੀਤੀ ਗਈ, ਉਹਨੂੰ ਗ੍ਰਿਫਤਾਰ ਕੀਤਾ ਗਿਆ।
ਪਤਾ ਨਹੀਂ, ਅਸੀਂ ਵੀ ਖਬਰ ਹੀ ਸੁਣੀ ਅਜੇ, ਸਾਨੂੰ ਪੱਕਾ ਨਹੀਂ ਕੋਈ ਪ੍ਰੂਫ ਕੀ ਆ ਉਹ ਤੇ ਪਤਾ ਨਹੀਂ ਹੁਣ ਇਹਨਾਂ ਦੀ ਮਿਲੀ ਭੁਗਤ ਚੱਲ ਰਹੀ ਹੈ, ਕੀ ਕਾ- ਕੀ ਕਰਕੇ ਕੀ ਕਰਨ ਡਏ ਆ, ਇਹਦੀ ਕੋਈ ਸਮਝ ਨਹੀਂ ਆ ਰਹੀ ਸਾਨੂੰ।
ਚਲੋ ਮਨ ਚ ਬਾਈ ਤਰੀਕ ਤੋਂ, ਬਾਈ ਫਰਵਰੀ ਤੋਂ ਉੱਥੇ ਭੁੱਖ ਹੜਤਾਲ ਤੇ ਬੈਠੇ ਹੋ, ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਗਈ, ਕੋਈ ਰਾਬਤਾ ਕਾਇਮ ਕੀਤਾ ਗਿਆ ਤੁਹਾਡੇ ਨਾਲ?
ਨਹੀਂ, ਅਜੇ ਸਾਨੂੰ ਕੋਈ ਸਰਕਾਰ ਦਾ ਰਿਸਪੌਂਸ ਨਹੀਂ ਆਇਆ। ਸਰਕਾਰ ਇਹੋ ਸਾਨੂੰ ਕਹਿੰਦੀ ਵੀ ਭੁੱਖ ਹੜਤਾਲ ਤੋੜ ਦਿਓ, ਤੇ ਜਦੋਂ ਜੇ ਉਹਦੇ ਉਹਨਾਂ ਦੀ ਭੁੱਖ ਹੜਤਾਲ ਨਾ ਤੋੜਨਗੇ, ਅਸੀਂ ਕਿੱਦਾਂ ਤੋੜ ਦਾਂਗੇ? ਅਸੀਂ ਤੇ ਓਨਾ ਚਿਰ ਤੋੜ ਨਹੀਂ ਸਕਦੇ, ਭਾਵੇਂ ਮਰ ਵੀ ਜਾਈਏ।
ਫਿਰ ਅੱਗੇ ਹੁਣ ਇਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ, ਲਗਾਤਾਰ ਅਣਦੇਖੀ ਕੀਤੀ ਜਾ ਰਹੀ, ਚਾਹੇ ਜੇਲ੍ਹ 'ਚ ਭੁੱਖ ਹੜਤਾਲ ਨੂੰ ਇੱਕੀ ਦਿਨ ਹੋ ਚੁੱਕੇ ਨੇ ਤੇ ਇੱਥੇ ਵੀ ਜਿਹੜਾ ਲਗਭਗ ਦੋ ਹਫ਼ਤੇ ਹੋ ਚੁੱਕੇ ਨੇ।
ਹਾਂਜੀ, ਵੇਖੋ ਜੀ, ਇਹ ਸਰਕਾਰ ਦੀ ਨਾਕਾਮੀ ਆ ਕਿ ਜੇ ਤੁਸੀਂ ਉੱਥੇ ਰੱਖਿਆ ਉਹਨਾਂ ਨੂੰ, ਕਮ ਸੇ ਕਮ ਉਹਨਾਂ ਨੂੰ ਪਾਣੀ ਅੰਦਰ ਸਾਫ਼ ਜਾਣ ਦਿਓ।
ਅੱਜ ਕੱਲ੍ਹ ਅੱਜ ਹੀ ਪਾਣੀ ਲੈ ਕੇ ਗਏ ਆ, ਇਹਨਾਂ ਨੇ ਪਾਣੀ ਵੀ ਸਾਫ਼ ਨਹੀਂ ਅੰਦਰ ਲੰਘਣ ਦਿੱਤਾ। ਇੱਕੀ ਦਿਨ ਤੋਂ ਪਾਣੀ ਸਿਰਫ ਪੀ ਰਹੇ ਸੀ ਤੇ ਉਹ ਵੀ।
ਗੱਲਬਾਤ ਵੀ ਬੰਦ ਕਰਤੀ, ਅੰਦਰ ਪਾਣੀ ਵੀ ਜਾਣਾ ਬੰਦ ਹੋ ਗਿਆ।
ਹਾਂਜੀ ਹਾਂਜੀ ਪਰਸੋਂ ਜਿਵੇਂ ਨਹੀਂ ਆਇਆ, ਪਰਸੋਂ ਇੰਨਾ ਪੱਪਲ ਨੇ ਕਿਹਾ ਸੀ ਕਿ ਹੋ ਸਕਦਾ ਵੇ ਸਾਨੂੰ ਸੋਮਵਾਰ ਤੇ ਸ਼ੁੱਕਰਵਾਰ ਅੱਗੇ ਵਾਂਗੂ ਹਫ਼ਤੇ ਬਾਅਦ ਕਰਵਾਇਆ ਕਰਨ, ਪਰ ਅਸੀਂ ਅੱਜ ਉਡੀਕਿਆ ਆ। ਪਰ ਅੱਜ ਸਾਨੂੰ ਵਕੀਲ ਤੋਂ ਪਤਾ ਲੱਗਾ ਮਾਨ ਸਿੰਘ ਖਾਰਾ ਤੋਂ ਕਿ ਉਹਨਾਂ ਨੇ ਇਲੈਕਸ਼ਨ ਦਾ ਵਿੱਚ ਕੁਝ ਲਾ ਕੇ ਤੇ ਇਸ ਕਰਕੇ ਫੋਨ ਵੀ ਬੰਦ ਕਰਵਾਤੇ ਕਿ ਇਲੈਕਸ਼ਨ ਮੁੱਖ ਰੱਖਦੇ ਅਸੀਂ ਫੋਨ ਨਹੀਂ ਕਰਵਾ ਸਕਦੇ।
ਕੀ ਮੰਗ ਹੈ ਫਿਰ ਹੁਣ ਤੁਹਾਡੀ?
ਸਾਡੀ ਇਹੋ ਮੰਗ ਵੀ ਕਮ ਸੇ ਕਮ ਜੇ ਸਾਡੇ ਬੱਚੇ ਦਾ ਸਾਨੂੰ ਫੋਨ ਤੇ ਪਤਾ ਤੇ ਚੱਲਦਾ ਰਿਹਾ ਉਹਨਾਂ ਦੀ ਸਿਹਤ ਦਾ ਕਿ ਕਿਵੇਂ ਉਹਨਾਂ ਦੀ ਸਿਹਤ ਆ। ਪਰ ਇੰਨਾ ਧੱਕਾ ਇੱਕ ਤਰ੍ਹਾਂ ਦਾ ਧੱਕਾ ਹੀ ਕਰ ਰਹੇ ਆ। ਇੱਕ ਸਰਕਾਰ ਹੋਰ ਆ, ਅੱਜ ਨਿਊਜ਼ ਕੋਈ ਆ ਰਹੀ ਆ, ਪਤਾ ਨਹੀਂ ਉਹ ਸੱਚੀ ਆ ਕਿ ਝੂਠੀ ਆ।
ਇਹ ਉਹ ਖਬਰ ਕਨਫਰਮ ਹੋ ਚੁੱਕੀ ਹੈ, ਜੇਲ੍ਹ ਸੁਪਰਡੈਂਟ ਨਿਪਿਨ ਦਾਸ ਨੂੰ ਅਰੈਸਟ ਕਰ ਲਿਆ ਗਿਆ।
ਹਾਂਜੀ, ਉਹ ਫਿਰ ਇਸੇ ਕਰਕੇ ਕੀਤਾ ਨਾ ਕਿ ਉਹਦੇ ਕੋਲੋਂ ਜਿਹੜਾ ਸਮਾਨ ਆ ਉਹਨੂੰ ਇੱਕ ਤਰ੍ਹਾਂ ਦਾ ਇੱਕ ਗਵਾਹ ਬਣਾ ਕੇ ਤੇ ਉਹ ਇਹਨਾਂ ਦੇ ਉੱਤੇ ਥੋਪਣਗੇ ਤੇ ਉਹਨੂੰ ਤੇ ਇੱਕ ਦੋ ਦਿਨ 'ਚ ਛੱਡ ਦੇਣਗੇ ਤੇ ਕਹਿਣਗੇ ਵੀ ਸਮਾਨ ਇਹਦੀ ਹਾਜ਼ਰ ਆ।
ਤੁਹਾਨੂੰ ਸ਼ੱਕ ਹੈ ਕਿ ਹੁਣ Amritpal Singh ਤੇ ਸਾਥੀਆਂ ਖਿਲਾਫ ਹੋਰ ਕਾਰਵਾਈ ਕੀਤੀ ਜਾ ਸਕਦੀ?
ਹਾਂ ਹਾਂ ਕਰ ਰਹੇ, ਇਸੇ ਕਰਕੇ ਕਰ ਰਹੇ, ਇਸੇ ਇਸੇ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ, ਪਰ ਇਹ ਫੇਰ ਉਹੀ ਕੰਮ ਕਰ ਰਹੇ।
ਪੰਜਾਬ ਲਿਆਉਣ ਤੋਂ ਰੋਕਣ ਵਾਸਤੇ ਕੋਈ ਨਵਾਂ ਕੇਸ ਜਿਹੜਾ ਦਰਜ ਕੀਤਾ ਜਾ ਸਕਦਾ?
ਹਾਂ, ਲੱਗਦਾ ਕਰ ਹੀ ਰਹੇ, ਲੱਗਦਾ ਕੁਛ ਹੋਊਗਾ, ਲੱਗੂ ਪਤਾ ਹੁਣ ਅਠਾਰਾਂ ਤੋਂ ਪਤਾ ਚੱਲ ਚੱਲਣਾ ਕੀ ਕਰਦੇ ਆ।
ਪਰਮਜੀਤ ਸਿੰਘ ਅਕਾਲੀ ਵੀ ਇੱਥੇ ਸਾਡੇ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ? ਕੀ ਹੁਣ ਅੱਗੇ ਰਣਨੀਤੀ ਹੋ ਸਕਦੀ ਹੈ? ਲੰਬਾ ਸਮਾਂ ਜੇਲ੍ਹ 'ਚ ਹੋ ਚੁੱਕਿਆ, ਭੁੱਖ ਹੜਤਾਲ ਨੂੰ ਇੱਥੇ ਵੀ ਹੋ ਚੁੱਕਿਆ, ਪਰ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੋਈ ਸੰਜੀਦਗੀ ਨਾਲ ਲਈ ਨਹੀਂ ਜਾ ਰਹੀ ਹੈ।
ਨਹੀਂ, ਉਹ ਤਾਂ ਤੁਹਾਡੇ ਸਾਹਮਣੇ ਹੀ ਆ, ਦੇਖ ਸਕਦੇ ਆ ਆਪਾਂ ਵੀ ਕਿੱਦਾਂ ਦੇ ਹਾਲਾਤ ਨੇ। ਹੁਣ ਪਰਿਵਾਰ ਨੇ, ਮਾਤਾ ਜੀ ਦੀ ਹਾਲਤ ਕੱਲ੍ਹ ਪਰਸੋਂ ਤੁਸੀਂ ਦੇਖਿਆ, ਭੈਣ ਗੁਰਪ੍ਰੀਤ ਕੌਰ ਸਿੰਘਣੀ ਨੇ ਇਹਨਾਂ ਦੀ ਹਾਲਤ, ਮਾਤਾ ਜੀ ਨੇ, ਬਾਕੀ ਪਰਿਵਾਰ ਦੀ ਹਾਲਾਤ ਆਪਾਂ ਜਾਣਦੇ ਹਾਂ ਚੰਗੀ ਤਰ੍ਹਾਂ। ਇਹ ਤਾਂ ਸਰਕਾਰ ਨੂੰ ਸੰਜੀਦਾ ਹੋਣਾ ਚਾਹੀਦਾ ਸੀ, ਪਰ ਸੰਜੀਦਾ ਹੋਣ ਦੀ ਜਗ੍ਹਾ ਤੇ ਸਰਕਾਰ ਜਿਹੜੀ ਉਹ ਬਿਲਕੁਲ ਵੀ ਐਂ ਬੇਸਲੀ ਬੈਠੀ ਆ, ਉਹਨਾਂ ਨੂੰ ਜਿਵੇਂ ਕੋਈ ਫਿਕਰ ਨਹੀਂ ਹੈਗਾ। ਹੁਣ ਦੂਸਰਾ ਜਿਹੜਾ ਵਾ, ਜਿਸ ਕਾਰਨ ਤੇ ਆਪਾਂ ਇਹ ਮੋਰਚਾ ਸ਼ੁਰੂ ਕੀਤਾ, ਜਿਹੜੇ ਕਾਰਨ ਬਣੇ ਵੀ ਜਿਵੇਂ ਉਹਨਾਂ ਦੇ ਕਮਰਿਆਂ ਦੇ ਵਿੱਚੋਂ ਮੋਬਾਈਲ, ਉਹਨਾਂ ਦੇ ਕੈਮਰੇ ਮਿਲੇ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੋਬਾਈਲ ਮਿਲੇ ਨੇ। ਹੁਣ ਉਹਨਾਂ ਨੇ ਆਪਣੀ ਉਸ ਝੂਠੀ ਗੱਲ ਨੂੰ ਪੁਖਤਾ ਕਰਨ ਦੇ ਲਈ ਆਪਣੇ ਇੱਕ ਬੰਦੇ ਦੇ ਪਰਚਾ ਕਰਕੇ ਤੇ ਉਸ ਗੱਲ ਨੂੰ ਪੁਖਤਾ ਬਣਾ ਦਿੱਤਾ ਵੀ ਹਾਂ ਜੀ ਬਿਲਕੁਲ ਵੀ ਇੱਧਰ ਫੋਨ,
ਉੱਚ ਉੱਚ ਅਫਸਰ ਹੁੰਦਾ ਹੈ, ਇੱਕ ਵੱਡਾ ਅਹੁਦਾ ਹੈ ਜੇਲ੍ਹ ਸੁਪਰਡੈਂਟ ਦਾ, ਜੇਲ੍ਹ ਸੁਪਰਡੈਂਟ ਨੂੰ ਅਰੈਸਟ ਕਰ ਲਿਆ ਗਿਆ।
ਹਾਂ ਜੇਲ੍ਹ ਸੁਪਰਡੈਂਟ ਨੂੰ ਅਰੈਸਟ ਕੀਤਾ ਗਿਆ ਵਾ, ਇਹ ਕਹਿ ਕੇ ਵੀ ਇਹਨੇ ਮੋਬਾਈਲ ਪ੍ਰੋਵਾਈਡ ਕਰਾਏ। ਫਿਰ ਖੇਡ ਤਾਂ ਇਹੀ ਬਣਾਈ ਜਾ ਰਹੀ ਹੈ ਨਾ। ਸੋ ਇਹ ਸੁਭਾਵਕ ਆ ਵੀ ਇੱਥੇ ਪੰਜਾਬ ਭੇਜਣ ਦੀ ਗੱਲ ਤਾਂ ਮੈਨੂੰ ਲੱਗਦਾ ਦੂਰ ਆ, ਉਹਨਾਂ ਨੂੰ ਹੋਰ ਕੇਸਾਂ 'ਚ ਉਲਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ।
ਆਪਾਂ ਜੀ ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਜੇਲ੍ਹ ਤੋਂ ਖਬਰਾਂ ਆ ਰਹੀਆਂ? ਜੇਲ੍ਹ ਦੇ ਅੰਦਰ ਹੁਣ ਪਾਣੀ ਵੀ ਜਿਹੜਾ ਜਾਣ ਦੀ ਭੇਜਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਗੱਲਬਾਤ ਵੀ ਨਹੀਂ ਕਰਨ ਦਿੱਤੀ ਜਾ ਰਹੀ ਔਰ ਜੇਲ੍ਹ ਸੁਪਰਡੈਂਟ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਤੁਹਾਡੇ ਥਰੂ ਹੀ ਇਹ ਖਬਰ ਮਿਲੀ ਹੈ ਕਿ ਜੇਲ੍ਹ ਸੁਪਰਡੈਂਟ ਨੂੰ ਅਰੈਸਟ ਕਰ ਲਿਆ, ਤੇ ਇਹ ਪਤਾ ਨਹੀਂ ਕਿ ਸਰਕਾਰ ਕੀ ਗੇਮ ਖੇਡ ਰਹੀ ਹੈ, ਕਿਉਂਕਿ ਇੰਨੇ ਦਿਨਾਂ ਤੋਂ ਇੱਕ ਤੇ ਉਹਨਾਂ ਦੋ ਦਿਨ ਤੋਂ ਉਹਨਾਂ ਦਾ ਫੋਨ ਵੀ ਨਹੀਂ ਆ ਰਿਹਾ। ਪਹਿਲਾਂ ਤੇ ਉਹਨਾਂ ਦਾ ਫੋਨ ਆ ਜਾਂਦਾ ਸੀ ਦੂਜੇ ਤੀਜੇ ਦਿਨ ਕਿਸੇ ਨੇ ਇੱਕ ਅੱਧੇ ਬੰਦੇ ਦਾ ਰੋਜ਼, ਤੇ ਉਹ ਤੋਂ ਸਾਨੂੰ ਥੋੜ੍ਹੀ ਉਹਨਾਂ ਦੀ ਸਿਹਤ ਸੂਹਤ ਦੇ ਬਾਰੇ ਪਤਾ ਲੱਗ ਜਾਂਦਾ ਸੀ। ਹੁਣ ਕੱਲ੍ਹ ਕੱਲ੍ਹ ਤੋਂ ਉਹਨਾਂ ਦਾ ਫੋਨ ਨਹੀਂ ਆਇਆ, ਤੇ ਇਸ ਕਰਕੇ ਅਸੀਂ ਉਹਨਾਂ ਦੀ ਸਿਹਤ ਵਾਸਤੇ ਵੀ ਥੋੜ੍ਹੀ ਚਿੰਤਤ ਹਾਂ। ਤੇ ਅੱਜ ਇੱਕ ਨਵੀਂ ਖਬਰ ਸੁਣਨ ਨਾਲ ਸਹੀ ਸਾਡੀ ਹੋਰ ਚਿੰਤਾ ਵਧੀ ਹੈ ਵੀ ਇਹ ਕੀ ਸਾਜ਼ਿਸ਼ ਹੋ ਰਹੀ ਹੈ, ਸਾਡੀ ਸਮਝ ਤੋਂ ਬਾਹਰ ਦੀ ਗੱਲ ਹੈ।
ਤੇ ਅਸੀਂ ਤੇ ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਤੁਸੀਂ ਕੋਈ ਬਣਾਈ ਹੈ ਕਮੇਟੀ ਜਾਂ ਉਹਦੇ 'ਚ ਕੋਈ ਐਕਸ਼ਨ ਲੈ ਕੇ ਇਹ ਵੇਖੋ ਵੀ ਕੀ ਬਣਾਇਆ ਕੀ ਜਾ ਰਿਹਾ ਇਹ ਅੱਗੇ। ਹਾਂਜੀ, ਇਹ ਕਿਹੜੇ ਪਾਸੇ ਨੂੰ ਮਸਲੇ ਨੂੰ ਲੈ ਕੇ ਚਿੰਤਾ ਦਾ ਸਰ ਐਂ ਲੱਗਦਾ ਕਿ ਸਰਕਾਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਇੱਥੇ।
ਸਰਕਾਰ ਦੇ ਇਸ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ
ਹਾਂਜੀ, ਕਿ ਜਾਂ ਕੋਈ ਕੋਈ ਭੁੱਖਾ ਮਰ ਰਿਹਾ, ਕੋਈ ਕੋਈ ਨਹੀਂ ਖਾ ਰਿਹਾ ਜਾਂ ਕਿਸੇ ਨੂੰ ਕੀ ਤਕਲੀਫ, ਸਰਕਾਰ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ।
ਹੋ? ਭਾਈ Amritpal Singh ਤੇ ਹੋਰਨਾਂ ਸਾਥੀਆਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਬੇਹੱਦ ਚਿੰਤਾ ਪਾਈ ਜਾ ਰਹੀ ਹੈ, ਕਿਉਂਕਿ ਭੁੱਖ ਹੜਤਾਲ ਇੱਕੀਵੇਂ ਦਿਨ 'ਚ ਦਾਖਲ ਹੋ ਚੁੱਕੀ ਹੈ। ਦੂਜੇ ਪਾਸੇ ਬਾਈ ਫਰਵਰੀ ਤੋਂ ਸ੍ਰੀ ਦਰਬਾਰ ਸਾਹਿਬ ਨੇੜਲੇ ਵਿਰਾਸਤੀ ਮਾਰਗ ਤੇ ਵੀ ਭੁੱਖ ਹੜਤਾਲ ਤੇ ਧਰਨਾ ਲਗਾਤਾਰ ਜਾਰੀ ਹੈ। ਪਰ ਜੇਲ੍ਹ ਤੋਂ ਜੋ ਖਬਰਾਂ ਆ ਰਹੀਆਂ ਨੇ, ਜਿਸ ਤਰ੍ਹਾਂ ਦੇ ਨਾਲ ਜੇਲ੍ਹ ਸੁਪਰਡੈਂਟ ਨੂੰ ਗ੍ਰਿਫਤਾਰ ਕਰਨ ਦੀ ਖਬਰ ਆਈ, ਉਸ ਖਬਰ ਦੇ ਨਾਲ ਪਰਿਵਾਰ ਦੀ ਚਿੰਤਾ 'ਚ ਹੋਰ ਜ਼ਿਆਦਾ ਵਾਧਾ ਹੋਇਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.